170 ਕਰੋੜ ਰੁਪਏ ਦੇ ਵਿੱਚ ਅੱਜ ਇਹ ਠੇਕਾ ਦੇਣ ਦੇ ਧੱਕੇ ਨਾਲ ਜਿਹੜਾ ਠੇਕਾ ਦੇ ਰਹੀ ਹੈ ਕਾਰਪੋਰੇਸ਼ਨ, ਗੁੰਡਾਗਰਦੀ ਤੇ ਉਤਰੀ ਹੋਈ ਹੈ। ਮੇਰੇ ਇਹਨਾਂ ਭਰਾਵਾਂ ਨੂੰ ਕਿਤੇ 2-2 4-4 5-5 ਹਜ਼ਾਰ ਤਨਖਾਹਾਂ ਲਾ ਦਿਓ। ਜੇ ਪਹਿਲਾਂ ਮਾਈਕ ਦੇ ਵਿੱਚ ਇਹ ਕਹਿੰਦੇ ਨੇ 74 ਸਾਲ ਦਾ ਗੰਦ ਪਾਇਆ ਹੋਇਆ। ਮੈਂ ਅੱਜ ਭਗਵੰਤ ਮਾਨ ਸਰਕਾਰ ਨੂੰ ਪੁੱਛਣਾ ਚਾਹੁੰਦਾ ਵੀ ਆ ਜਿਹੜੇ 74 ਸਾਲ ਤੋਂ ਆ ਘਰਾਂ ਦੇ ਵਿੱਚੋਂ ਸਾਡੇ ਵੇਸਟ ਚੱਕਦੇ ਨੇ, ਕੂੜਾ ਚੱਕਦੇ ਨੇ ਮੇਰੇ ਭੈਣ ਭਰਾ ਵੀ, ਹੁਣ ਕਾਰਪੋਰੇਸ਼ਨ ਤੋਂ ਕੋਈ ਤਨਖਾਹ ਨਹੀਂ ਲੈਂਦੇ, ਬਿਨਾਂ ਤਨਖਾਹਾਂ ਤੋਂ ਕੰਮ ਕਰਨ ਦੇ ਲੋਕ ਇਹ ਜੋ ਆਪਣਾ ਹੱਕ ਕੋਈ ਤਿਲ ਫੁੱਲ ਕੋਈ ਘਰ ਦੇ ਵਿੱਚੋਂ ਦੇ ਦਿੰਦਾ ਤੇ ਆਰਾਮ ਨਾਲ ਲੈ ਜਾਂਦੇ ਨੇ। ਤੇ ਅੱਜ ਉਹਨਾਂ ਦੇ ਹੱਕ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੋਂ ਮੈਂ ਕੌਂਸਲਰ ਕਮਲ ਅਰੋੜਾ, ਹਮੇਸ਼ਾ ਗਰੀਬ ਪਰਿਵਾਰਾਂ ਦੇ ਹੱਕ ਲਈ ਸ਼੍ਰੋਮਣੀ ਅਕਾਲੀ ਦਲ ਖੜੀ ਹੈ। ਜੇ ਲੋੜ ਪਈ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਇੱਥੇ ਸੱਦਾਂਗੇ।
ਪੱਤਰ ਦੇਣ ਆਏ ਸੀਗੇ, ਜਿਹੜਾ ਕਿ ਇਹਨਾਂ ਨੇ 170 ਕਰੋੜ ਦਾ ਕੰਪਨੀ ਨੂੰ ਠੇਕਾ ਦੇ ਦਿੱਤਾ ਡੋਰ ਟੂ ਡੋਰ ਕੂੜੇ ਦਾ, ਤੇ ਉਹਨੂੰ ਬੰਦ ਕਰਾਉਣ ਲਈ ਅਸੀਂ ਮੰਗ ਪੱਤਰ ਅਲਟੀਮੇਟ ਦਿੱਤਾ।
ਅੱਛਾ ਜੀ।
ਮੈਡਮ 15 ਦਿਨ ਦਾ ਟਾਈਮ ਪਾਇਆ ਵਾ ਮੈਡਮ ਮੇਅਰ ਨੂੰ ਬਈ ਇਹ ਠੇਕਾ ਜਿਹੜਾ ਦੇ ਰਿਹਾ ਇਹਨੂੰ ਬੰਦ ਕੀਤਾ ਜਾਵੇ ਤੇ ਇੱਕ ਓਵਰ ਏਜ ਮੁਲਾਜ਼ਮ ਤੇ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾਣ, ਤੇ ਜਿਹੜੇ ਆਪਣੇ ਸਾਡੇ ਮੁਲਾਜ਼ਮ ਰਿਟਾਇਰ ਹੋ ਚੁੱਕੇ ਨੇ ਉਹਨਾਂ ਨੂੰ ਜੋ ਗ੍ਰੈਜੂਟੀ ਆ, ਜੋ ਵੀ ਉਹਨਾਂ ਚੈੱਕ ਆ, ਉਹ ਇਕੱਠਾ ਦਿੱਤਾ ਜਾਵੇ।
ਹੱਥ ਤੇ ਹੱਥ ਆ ਰਿਹਾ।
ਤੇ ਸਭ ਤੋਂ ਜ਼ਿਆਦਾ ਮੰਗ ਸਾਡੀ ਇਹੀ ਆ ਵੀ ਮੁਲਾਜ਼ਮਾਂ ਦੀ ਹੱਕ ਦੀ ਲੜਾਈ ਅਸੀਂ ਲੜ ਰਹੇ ਹਾਂ ਤੇ ਸਾਡੇ ਕੰਮ ਨੂੰ ਨਾ ਖੋਇਆ ਜਾਵੇ। ਜੋ
ਅੱਜ ਕਿੰਨੇ ਬੰਦੇ ਇਕੱਠੇ ਹੋਏ?
ਅੱਜ ਘੱਟ ਤੋਂ ਘੱਟ 2000 ਬੰਦਾ ਇਕੱਠਾ ਹੋਇਆ ਸੀਗਾ ਜੀ।
ਅੱਛਾ ਜੀ।
ਅਸੀਂ ਰੋਡ ਸ਼ੋਅ ਰੈਲੀ ਕੱਢਦੇ ਹੋਏ ਡੀ ਜ਼ੋਨ ਆਏ ਹਾਂ ਤੇ ਮੈਡਮ ਮੇਅਰ ਨੂੰ ਅਸੀਂ ਮੰਗ ਪੱਤਰ ਦਿੱਤਾ ਜੀ।
ਤੇ ਕੀ ਮੈਡਮ ਨੇ ਕੀ ਕਿਹਾ ਉਹਨੂੰ?
ਮੈਡਮ ਨੇ ਕਿਹਾ ਵੀ ਮੈਂ ਤੁਹਾਡੀ ਆਪਣੀ ਜੋ ਵੀ ਤੁਹਾਡੀ ਕਮੇਟੀ ਆ ਉਹਦੀ ਮੀਟਿੰਗ ਬੁਲਾ ਕੇ ਤੇ ਜੋ ਵੀ ਤੁਹਾਡਾ ਹੱਕ ਉਹ ਤੁਹਾਡਾ ਹੱਕ ਦੇ ਕੋਈ ਮਤਲਬ ਡਾਕਾ ਨਹੀਂ ਮਾਰਿਆ ਜਾਊਗਾ, ਤੁਹਾਡੇ ਪਹਿਲ ਦੇ ਆਧਾਰ 'ਤੇ ਤੁਹਾਡੀ ਸੁਣਵਾਈ ਕਰਾਂਗੇ।
ਤੇ ਕਿੰਨੇ ਕਿ ਡੰਪ ਹੀ ਬੰਦ ਹੋਏ ਤੁਹਾਡੇ ਕਾਫੀ?
ਉਹ ਡੰਪ ਬੰਦ, ਅਸੀਂ ਇਹ ਵੀ ਮੰਗ ਲਿਖੀ ਹੋਈ ਉਹਦੇ ਵਿੱਚ ਵੀ ਜਿਹੜੇ ਡੋਰ ਟੂ ਡੋਰ ਕੂੜੇ ਦਾ ਕੰਮ ਕਰਦੇ ਆ ਉੱਥੇ ਲਾਈਨਾਂ ਬਹੁਤ ਬਹੁਤ ਲੰਬੇ ਲੱਗ ਜਾਂਦੇ ਆ, ਬੰਦਿਆਂ ਨੂੰ 4-4 ਘੰਟੇ ਖੜੇ ਹੋ ਜਾਂਦੇ ਆ, ਤੇ ਉਹਦਾ ਵੀ ਹੱਲ ਕੀਤਾ। ਸਾਰੀ ਮੰਗਾਂ ਲਿਖੀਆਂ ਹੋਈਆਂ ਨੇ ਅਸੀਂ।
ਮਜ਼ਦੂਰ ਏਕਤਾ ਜਿੰਦਾਬਾਦ, ਸੰਘਰਸ਼ ਕਮੇਟੀ ਜਿੰਦਾਬਾਦ। ਚਲੋ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।